ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰ ਸਿਮਰ ਸੁਖ ਪਾਇਆ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਸੋਹਣ ਸਿੰਘ ਨਾਂ ਦਾ ਇੱਕ ਆਮ ਜਿਹਾ ਮਨੁੱਖ ਰਹਿੰਦਾ ਸੀ। ਉਸ ਦੀ ਜ਼ਿੰਦਗੀ ਦੁੱਖਾਂ ਨਾਲ ਭਰੀ ਹੋਈ ਸੀ। ਘਰ ਦੀ ਗਰੀਬੀ, ਮਨ ਵਿੱਚ ਚਿੰਤਾ ਅਤੇ ਦਿਲ ਵਿੱਚ ਡਰ ਸਦਾ ਬਣਿਆ ਰਹਿੰਦਾ। ਇੱਕ ਦਿਨ ਉਹ ਗੁਰਦੁਆਰਾ ਸਾਹਿਬ ਗਿਆ। ਉੱਥੇ ਰਾਗੀ ਸਿੰਘ ਗੁਰਬਾਣੀ ਦਾ ਕੀਰਤਨ ਕਰ ਰਹੇ ਸਨ। ਜਦੋਂ ਸੋਹਣ ਸਿੰਘ ਨੇ ਇਹ ਪੰਕਤੀ ਸੁਣੀ, "ਸਿਮਰ ਸਿਮਰ ਸੁਖ ਪਾਇਆ", ਉਸ ਦਾ ਮਨ ਠਹਿਰ ਗਿਆ। ਉਸ ਨੇ ਗੁਰਮੁਖ ਤੋਂ ਪੁੱਛਿਆ, "ਕੀ ਸਿਰਫ਼ ਨਾਮ ਸਿਮਰਨ ਨਾਲ ਸੁੱਖ ਮਿਲ ਸਕਦਾ ਹੈ?" ਗੁਰਮੁਖ ਨੇ ਪਿਆਰ ਨਾਲ ਕਿਹਾ, "ਜਦੋਂ ਮਨ ਸੱਚੇ ਨਾਮ ਨਾਲ ਜੁੜਦਾ ਹੈ, ਦੁੱਖ ਆਪਣੇ ਆਪ ਦੂਰ ਹੋ ਜਾਂਦੇ ਹਨ।" ਉਸ ਦਿਨ ਤੋਂ ਸੋਹਣ ਸਿੰਘ ਨੇ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਨਾਮ ਦਾ ਸਿਮਰਨ ਸ਼ੁਰੂ ਕਰ ਦਿੱਤਾ। ਸ਼ੁਰੂ-ਸ਼ੁਰੂ ਵਿੱਚ ਮਨ ਭਟਕਦਾ ਸੀ, ਪਰ ਹੌਸਲਾ ਨਾ ਹਾਰਿਆ। ਹੌਲੀ-ਹੌਲੀ ਉਸ ਦੇ ਮਨ ਵਿੱਚ ਸ਼ਾਂਤੀ ਆਉਣ ਲੱਗੀ। ਜੋ ਗੁੱਸਾ, ਡਰ ਅਤੇ ਈਰਖਾ ਸੀ, ਉਹ ਘੱਟ ਹੋਣ ਲੱਗੀ। ਉਸ ਦੀ ਜ਼ਿੰਦਗੀ ਬਾਹਰੋਂ ਨਹੀਂ, ਅੰਦਰੋਂ ਬਦਲ ਰਹੀ ਸੀ। ਕੁਝ ਸਮੇਂ ਬਾਅਦ ਉਸ ਨੂੰ ਰੁਜ਼ਗਾਰ ਦਾ ਸਾਧਨ ਮਿਲ ਗਿਆ। ਘਰ ਦੀ ਹਾਲਤ ਸੰਭਲਣ ਲੱਗੀ। ਪਰ ਸਭ ਤੋਂ ਵੱਡੀ ਗੱਲ ਇਹ ਸੀ ਕਿ ਹੁਣ ਉਹ ਹਰ ਹਾਲਤ ਵਿੱਚ ਵਾਹਿਗੁਰੂ ਦਾ ਸ਼ੁਕਰ ਕਰਦਾ ਸੀ। ਇੱਕ ਦਿਨ ਸੋਹਣ ਸਿੰਘ ਨੇ ਫਿਰ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕੀਤੀ, "ਹੇ ਵਾਹਿਗੁਰੂ, ਤੂੰ ਮੈਨੂੰ ਸੁੱਖ ਨਹੀਂ, ਸਿਮਰਨ ਦੀ ਦਾਤ ਦਿੱਤੀ। ਇਹ ਸਭ ਤੋਂ ਵੱਡੀ ਬਖ਼ਸ਼ਿਸ਼ ਹੈ।" ਉਸ ਵੇਲੇ ਉਸ ਦੇ ਮਨ ਵਿੱਚ ਹੋਰ ਗੁਰਬਾਣੀ ਦੀ ਪੰਕਤੀ ਗੂੰਜੀ, "ਨਾਨਕ ਦੁੱਖ ਸੁੱਖ ਭਇਆ ਤੇਰਾ ਨਾਉ।" ਉਸ ਨੂੰ ਸਮਝ ਆ ਗਈ ਕਿ ਦੁੱਖ ਤੇ ਸੁੱਖ ਦੋਵੇਂ ਹੀ ਵਾਹਿਗੁਰੂ ਦੀ ਰਜ਼ਾ ਹਨ। ਨਾਮ ਨਾਲ ਜੁੜ ਕੇ ਜੀਵਨ ਸਫਲ ਹੋ ਜਾਂਦਾ ਹੈ। ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਨਾਮ ਸਿਮਰਨ ਮਨ ਨੂੰ ਸ਼ਾਂਤ ਕਰਦਾ ਹੈ। ਗੁਰਬਾਣੀ ਅੰਦਰੋਂ ਜੀਵਨ ਬਦਲ ਦਿੰਦੀ ਹੈ। ਸੱਚਾ ਸੁੱਖ ਵਾਹਿਗੁਰੂ ਦੇ ਨਾਮ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਇਹ ਤੁਹਾਨੂੰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।